ਜਦੋਂ ਕੋਈ ਜੀਵਨ ਸਾਥੀ ਸਮਝਣ ਵਾਲਾ ਮਿਲ ਜਾਂਦਾ ਨਾ, ਤਾਂ ਉਦੋਂ ਕੁੜੀ ਦੇ ਸੁਪਨੇ ਸਭ ਪੂਰੇ ਹੋ ਜਾਂਦੇ ਨੇ। ਜਦੋਂ ਧੀ ਖੁਸ਼ ਹੋਵੇ ਨਾ, ਤਾਂ ਮਾਂ ਪਿਓ ਨੂੰ ਦੁੱਗਣੀ ਖੁਸ਼ੀ ਹੋ ਜਾਂਦੀ ਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ। ਜਿਨ੍ਹਾਂ ਵੀਰਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਪਤਾ ਲੱਗ ਜਾਂਦਾ ਨਾ, ਉਹ ਫਿਰ ਆਪਣੇ ਮਾਂ ਪਿਓ ਨੂੰ ਸਹਾਰਾ ਦੇਣ ਦੀ ਖਾਤਰ ਵਿਦੇਸ਼ਾਂ ਵਿੱਚ ਵਗ ਜਾਂਦੇ ਨੇ ਕੰਮ ਕਰਨ ਲਈ। ਵਿਦੇਸ਼ ਵਿੱਚ ਮਾਂ ਪੁੱਤ ਨੂੰ ਤੋਰ ਤਾਂ ਦਿੰਦੀ ਹੈ, ਬਾਅਦ 'ਚ ਆਪ ਤੜਫਦੀ ਰਹਿੰਦੀ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਜਦੋਂ ਸੱਸ ਆਪਣੀ ਨੂੰਹ ਦੀਆਂ ਹਰੇਕ ਮਜਬੂਰੀਆਂ ਸਮਝਣ ਲੱਗ ਜਾਂਦੀ ਹੈ ਨਾ, ਤਾਂ ਉਹੀ ਨੂੰਹ ਨਾ ਆਪਣੀ ਸੱਸ ਨੂੰ ਮਾਂ ਜਿੰਨਾ ਪਿਆਰ ਕਰਨ ਲੱਗ ਜਾਂਦੀ ਹੈ। ਉਹ ਘਰ ਵਿੱਚ ਨਾ ਰਿਸ਼ਤਿਆਂ ਦੀ ਬਹੁਤ ਹੀ ਕਦਰ ਹੁੰਦੀ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਜਦੋਂ ਵੀਰ ਵਿਦੇਸ਼ ਵਿੱਚ ਜਾਣ ਲੱਗਦਾ ਨਾ, ਤਾਂ ਭੈਣ ਦੇਖੋ ਕੌਲਿਆਂ ਉੱਤੇ ਤੇਲ ਢਾਲਣ ਲੱਗ ਜਾਂਦੀ ਹੈ ਯਾਰ। ਭੈਣਾਂ ਵੀ ਆਪਣੇ ਭਰਾਵਾਂ ਦੇ ਲਈ ਦੁਆਵਾਂ ਮੰਗਦੀਆਂ ਨੇ ਯਾਰ। ਭਰਾਵਾਂ ਦੀ ਵੀ ਮਜਬੂਰੀ ਹੁੰਦੀ ਆ ਵਿਦੇਸ਼ ਵਿੱਚ ਜਾਣ ਦੀ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ।